ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਅੱਜ ਗੱਲ ਕਰਨ ਜਾ ਰਿਹਾ DIG Harcharan Singh Bhullar ਦੇ ਬਾਰੇ। ਆਖਿਰਕਾਰ DIG Harcharan Singh Bhullar ਤੇ ਹੁਣ ਇੱਕ ਹੋਰ ਮਾਮਲਾ ਦਰਜ ਹੋਇਆ ਹੈ। ਜੀ ਹਾਂ, ਇੱਕ ਹੋਰ ਮਾਮਲਾ DIG Harcharan Singh Bhullar ਦੇ ਉੱਤੇ ਦਰਜ ਹੋਇਆ ਹੈ। ਉਹ ਮਾਮਲਾ ਮਹਿਲ ਫਾਰਮ ਦੇ ਵਿੱਚ, ਜਿੱਥੇ ਉਹਨਾਂ ਦੇ ਇੱਕ ਆਪਦੇ ਫਾਰਮ ਦੇ ਵਿੱਚ ਮਹਿੰਗੀ ਸ਼ਰਾਬ, ਇੰਪੋਰਟੈਂਟ ਸ਼ਰਾਬ ਹੈ ਜਿਹੜੀ ਬਰਾਮਦ ਹੋਈ ਹੈ। ਹੁਣ ਐਕਸਾਈਜ਼ ਦਾ ਮਾਮਲਾ ਦਰਜ ਹੋਇਆ। ਲੇਕਿਨ ਹੈਰਾਨੀਪੂਰਵਕ ਗੱਲ ਇਹ ਹੈ ਕਿ ਪੱਤਰਕਾਰਾਂ ਵੱਲੋਂ ਉਸ FIR ਨੂੰ ਮੰਗਿਆ ਜਾਂਦਾ ਹੈ ਤਾਂ ਉਸ ਨੂੰ ਜਨਤਕ ਨਹੀਂ ਕੀਤਾ ਜਾ ਰਿਹਾ। ਪੰਜਾਬ ਦੀ ਪੁਲਿਸ ਦੇ ਉੱਤੇ ਜ਼ਰੂਰ ਸਵਾਲ ਉੱਠੇ ਨੇ, ਉਸ ਨੂੰ ਜਨਤਕ ਨਹੀਂ ਕੀਤਾ ਗਿਆ, ਕਿਉਂਕਿ ਆਖਿਰਕਾਰ ਪੰਜਾਬ ਦੀ ਪੁਲਿਸ ਹਜੇ ਵੀ DIG ਦੇ ਪ੍ਰਤੀ ਠੰਡੀ ਨਿਗਾਹ ਰੱਖੀ ਹੋਈ ਹੈ, ਕਿਉਂਕਿ ਪੰਜਾਬ ਦੀ ਜਿਹੜੇ ਉਹ ਸਕ੍ਰੈਪ ਦੇ ਮਾਲਕ ਨੇ, ਜਿਨ੍ਹਾਂ ਵੱਲੋਂ ਸ਼ਿਕਾਇਤਕਰਤਾ ਨੇ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੈਂ ਪੰਜਾਬ ਦੀ ਵਿਜੀਲੈਂਸ ਦੇ ਉੱਤੇ ਵੀ ਯਕੀਨ ਨਹੀਂ ਕੀਤਾ ਤੇ ਇਸ ਕਰਕੇ ਹੀ ਮੈਂ CBI ਦਾ ਰਸਤਾ ਅਪਣਾਇਆ। ਤਾਂ ਇਸ ਦੇ ਵਿੱਚ ਹੁਣ DIG ਤੇ ਹਜੇ ਵੀ ਠੰਡੀ ਨਿਗਾਹ ਦਾ ਜਿਹੜਾ ਠੰਡਾ ਬਸਤਾ ਹੈ, ਉਹ ਬਿਲਕੁਲ ਜਾਰੀ ਹੈ।